ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਆ, ਕਿਤੋਂ ਵੀ ਖਰੀਦਦਾਰੀ ਸੱਜਣੋ ਕਰਦੇ ਜੇ, ਇੱਕ ਟਾਈਮ ਦੋ ਟਾਈਮ ਆਪਣੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਕੋਈ ਲਾਂਭੇ ਵਾਲੀ ਗੱਲ ਨਾ ਰਵੇ। ਗੱਭਣ ਪਸ਼ੂ ਤਿੱਪ ਕੇ ਭਰਾ ਕੇ ਖੜੋ, ਸੋਇਆ ਸੋਇਆ ਪਸ਼ੂ ਚੋ ਕੇ ਦੋ ਡੰਗ, ਜੇ ਕੋਈ ਦੂਰ ਬੈਠਾ ਵੀਡੀਓ ਕਾਲ ਤੇ ਆਨਲਾਈਨ ਚਵਾਈ ਕਰੋ। ਸੱਜਣੋ ਅੱਜ ਪਹੁੰਚੇ ਆ ਗੁਰੂ ਕੀ ਵਡਾਲੀ, ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਸਥਾਨ ਜਿੱਥੇ ਹੋਇਆ ਹੈ ਗੁਰੂ ਕੀ ਵਡਾਲੀ, ਸ਼ਹਿਰ ਅੰਮ੍ਰਿਤਸਰ ਸਾਹਿਬ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਪੈਂਦਾ ਇਹਨੂੰ। ਬਾਈ ਹਰਜਿੰਦਰ ਤੇ ਹਰਵਿੰਦਰ ਸਿੰਘ ਦੇ ਫਾਰਮ ਤੇ ਆਏ ਆ ਸੱਜਣੋ। ਵਪਾਰ ਲਾਈਨ ਦਾ ਕੀਤਾ ਸੱਤ ਅੱਠ ਨਾਗੇ ਇੱਥੋਂ ਵਿਖਾਵਾਂਗੇ। ਸਾਰਾ ਮਾਲ ਸੱਜਣੋ ਰਾਜਸਥਾਨ ਦਾ ਆਇਆ, ਝੋਟੀਆਂ ਚੰਗੀਆਂ ਚੌਦਾਂ ਪੰਦਰਾਂ ਪਲੱਸ ਮੌਕੇ ਦਾ ਜਿਹੜਾ ਦੁੱਧ ਹੈ ਝੋਟੀਆਂ ਦੇ ਕੋਲ। ਬਾਕੀ ਜਿੰਨਾ ਵੀ ਗੁੜ ਪਾਵਾਂਗੇ ਉਨਾ ਮਿੱਠਾ ਹੋ ਜਾਊਗਾ। ਕਈ ਚੰਗੇ ਵਾਲੇ ਹੁੰਦੇ ਆ, ਕਈ ਮਾੜੇ ਵਾਲੇ ਹੁੰਦੇ ਆ। ਸੂਈਆਂ ਸਵਾਈਆਂ ਸਾਰੇ ਬੱਚੇ ਵੀ ਸਾਹਮਣੇ ਤੁਸੀਂ ਵੇਖ ਰਹੇ ਜੀ। ਕਰਦੇ ਆ ਗੱਲਬਾਤ, ਫਰਜ਼ ਸਮਝ ਕੇ ਜੁੜੇ ਰਹੋ ਐਂਡ ਤੱਕ ਜੀ। ਬਾਈ ਜੀ ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਕਾਇਮ ਸਿੱਧਾ?
ਵਧੀਆ
ਵਧੀਆ ਵੀਰ ਜੀ।
ਚਲੋ ਸ਼ੁਕਰ ਹੈ ਜੀ।
ਜੀ ਵਧੀਆ।
ਹੋਰ ਸੁਣਾਓ, ਵਪਾਰ ਲੈਣ ਦਾ ਕੀਤਾ?
ਹਾਂਜੀ ਹਾਂਜੀ ਵੀਰ ਜੀ, ਕਾਫੀ ਪੁਰਾਣਾ ਚੱਲਦਾ ਆਪਣਾ ਵੀਰ ਜੀ।
ਚਲੋ ਵਧੀਆ ਗੱਲ ਹੈ। ਆਪਣੇ ਮੇਲ ਮੰਡੀ ਦੇ ਵਿੱਚ ਇੱਥੇ ਹੋਏ ਸੀ, ਚਲੋ ਕਿਰਪਾ ਕੀਤੀ ਸਤਿਗੁਰਾਂ ਨੇ, ਅੱਜ ਘਰੇ ਵੀ ਪਹੁੰਚ ਗਏ ਹੈਂ।
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ।
ਤੇ ਕਿੰਨੇ ਕੁ ਪਸ਼ੂ ਆਪਣੇ ਕੋਲ ਟੀਮ ਦੇ ਵਿੱਚ ਜਿਹੜੇ ਆਉਣ ਜਾਣ ਬਣਿਆ ਰਹਿੰਦਾ, ਕਿੰਨੇ ਕੁ ਹੁੰਦੇ ਆ?
ਸੱਤ ਵੀਰ ਜੀ, ਅੱਠ ਦਸ ਵਜੇ ਰਹਿੰਦੇ ਆਪਣੇ ਕੋਲ ਟੋਟਲ ਇੰਨੇ ਕੁ।
ਅੱਠ ਦਸ
ਠੀਕ ਆ। ਸਾਰਾ ਮਾਲ ਆਪਣੀ ਬਿਲਟ ਦਾ ਜਾਂ ਆਪਣੇ ਦਾ ਜਾਂ ਉਧਰ ਦਾ ਆਉਂਦਾ ਸਾਰਾ ਹੀ?
ਨਹੀਂ, ਦੋਵਾਂ ਤਰ੍ਹਾਂ ਦੇ ਆ ਜਾਂਦੇ, ਇੱਧਰ ਵੀ ਉੱਧਰ ਵੀ ਆ ਜਾਂਦੇ। ਹੁਣ ਇਹ ਸਾਰਾ ਮਾਲ ਉੱਧਰ ਦਾ ਹੀ ਆ, ਰਾਜਸਥਾਨ ਦਾ, ਹਰਿਆਣਾ ਦਾ, ਸਭ ਮਾਲ ਉੱਧਰੋਂ ਲਈਦਾ।
ਹਾਂ, ਰਾਜਸਥਾਨ ਦਾ ਹਨਾ। ਠੀਕ ਹੈ। ਤੇ ਇੱਕ ਨਾ ਨਾਮ ਦੱਸੀਏ।
ਨਾਮ ਹਰਜਿੰਦਰ ਸਿੰਘ,
ਠੀਕ ਆ, ਨੇੜੇ ਗੁਰੂ ਕੀ ਵਡਾਲੀ
ਮੇਰਾ ਨਾਮ
ਗੁਰੂ ਕੇ ਵਡਾਲੀ, ਬੈਕਾ ਆਪਣੇ ਸੂਏ ਦੇ ਉੱਤੇ ਕੰਦੇ ਨਾਲ ਜੀ।
ਜੀ, ਤੇ ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਅੰਮ੍ਰਿਤਸਰ ਸਾਹਿਬ।
ਅੰਮ੍ਰਿਤਸਰ ਸਾਹਿਬ।
ਤੇ ਮੋਬਾਈਲ ਨੰਬਰ ਬਾਈ ਜੀ?
ਚੁਰਾਸੀ ਤਿੰਨ ਚੁਹੱਤਰ ਪੈਂਹਠ ਪੰਜ ਸੌ ਨੌ।
ਹਾਂ ਠੀਕ ਹੈ ਜੀ। ਦੂਜਾ?
ਆਪਣਾ
ਪੰਝੱਤਰ ਦੋ ਅਠਾਹਠ ਜ਼ੀਰੋ ਸਤਾਰਾਂ ਪਝੱਤਰ।
ਠੀਕ ਹੈ ਜੀ। ਤੇ ਸੋਏ ਸਵਾਏ ਸਾਰੇ ਪਸ਼ੂ ਹਨਾ।
ਸਾਰੇ ਸੂਏ ਪਸ਼ੂ
ਕਿੰਨੇ ਕੁ ਮੌਕੇ ਦੇ ਦੁੱਧ ਤੋਂ ਚਾਲੂ ਹੋਈਆਂ ਸਾਰੀਆਂ?
ਬਾਰਾਂ ਤੋਂ ਲੈ ਕੇ ਪੰਦਰਾਂ ਸੋਲਾਂ ਤੱਕ ਸਟਾਰਟ ਹੈਗਾ ਦੁੱਧ ਐ ਵਕਤ।
ਠੀਕ ਹੈ, ਬਾਰਾਂ ਤੇਰਾਂ ਤੋਂ ਲੈ ਕੇ ਤੇ ਪੰਦਰਾਂ ਦੇ ਕਰ ਸਾਰਿਆਂ ਦੇ ਬੱਚੇ ਸੱਜਣੋ ਤੁਹਾਨੂੰ ਇੱਕ ਵਾਰ ਨੋਟ ਕਰਵਾ ਦਈਏ, ਕਿਉਂਕਿ ਬੱਚਿਆਂ ਤੋਂ ਲੱਗੀਏ।
ਹਾਂਜੀ, ਪੰਦਰਾਂ।
ਇੱਕ ਸਿਰਫ ਇਹਦੇ ਘਰੇ ਮੇਲ ਕਾਫੀ ਕੋਈ ਹੈ ਨਾ ਕੱਟਾ,
ਹਾਂਜੀ ਹਾਂਜੀ।
ਹਾਂਜੀ, ਮੇਲ ਕਾਫੀ ਕੀ।
ਹਾਂ ਬਾਕੀ ਫੀਮੇਲ ਆ ਸਾਰੇ। ਤੇ ਸੱਤ ਆ ਤੇ ਸੱਤੇ ਬੱਚੇ ਆ, ਓਕੇ ਵੇਖ ਲਓ ਸਾਰਿਆਂ ਦੇ। ਕੋਈ ਜ਼ਿਆਦਾ ਨਹੀਂ, ਕੋਈ ਦਸਾਂ ਪੰਦਰਾਂ ਦਿਨਾਂ ਦੇ ਏੜ ਗੇੜ, ਕੋਈ ਵੀਹਾਂ ਦੇ ਏੜ ਗੇੜ, ਸਾਰੇ ਅੰਦਾਜ਼ਾ ਲਾਇਓ ਇੱਥੋਂ ਕਿਤੇ ਕਰਿਆ, ਕਿਉਂਕਿ ਵਾਰ-ਵਾਰ ਬੱਚੇ ਵਿਖਾਉਣੇ ਔਖੇ ਹੋ ਜਾਂਦੇ ਆ।
ਇੱਥੋਂ
ਕੱਟੀਆਂ ਹੀ ਆ ਸਾਰੀਆਂ, ਇੱਕੋ ਆ ਕੱਟਾ ਤੇ ਦੋ ਤਿੰਨ ਵਿੱਚੋਂ ਬਿੱਲੀ ਅੱਖ ਦੀਆਂ, ਬਾਕੀ ਸਾਰੀਆਂ ਮੋਹਰਾ ਨਸਲ ਦੀਆਂ ਆਈਆਂ।
ਇੱਕੋ ਕੱਟਾ ਹੋ ਗਿਆ।
ਸਟਾਰਟਿੰਗ ਕਰੀਏ ਪਹਿਲੇ ਨੰਬਰ ਵਾਲੀ ਕੋਲ।
ਹਾਂਜੀ,
ਇਹ ਬਾਈ ਜੀ ਕਿੰਨਵਾਂ ਸੂਆ ਤੇ ਕਿੰਨਾ ਮੌਕੇ ਦਾ ਦੁੱਧ ਆ?
ਦੂਜਾ ਸੂਆ ਵੀਰ ਜੀ, ਬਾਰਾਂ ਤੇਰਾਂ ਕਿਲੋ ਇਹ ਵਕਤ ਤਿਆਰ ਫੁੱਲ।
ਠੀਕ ਹੈ ਜੀ। ਤੋਰ ਦਈਏ, ਤੋਰਾ ਤਾਰਾ ਚੈੱਕ ਕਰਾਈਏ। ਬਾਕੀ ਮੈਂ ਸੱਜਣੋਂ ਵੱਡੀ ਆ, ਵੱਡੇ ਢਾਂਚੇ ਦੇ ਵਿੱਚ ਆ, ਫੁੱਲ ਰਾਜੀ ਬਾਜੀ ਆ। ਠੀਕ ਹੈ ਜੀ।
ਲਓ ਜੀ, ਪੇਟ ਪੂਰਾ ਚੰਗਾ, ਲੈ ਘੁਮਾ ਲਿਓ। ਵਿਰਲ ਵੁਰਲ ਚੰਗੀ ਆ। ਵਾਹ ਵਾਹ, ਕੱਦ ਬੜਾ ਵੱਡਾ ਹੈ ਨਾ।
ਹਾਂਜੀ ਹਾਂਜੀ।
ਬਾਈ ਰਵਿੰਦਰ, ਫਿਰ ਇਹਦੀ ਕੀਮਤ ਕਿੰਨੀ ਕੁ ਕਰਨੀ ਆ?
ਇੱਕ ਪੈਂਤੀ ਜੀ ਦਵਾਂਗੇ ਜੀ ਮੱਝ।
ਠੀਕ ਆ, ਕੋਈ ਉਹ ਚੋਂ ਮਾਨ ਪਿਆਰ ਹੋ ਜੂ ਘਰ ਆਇਆਂ ਦਾ, ਛੋਟ ਛਾਪਾ
ਹਾਂਜੀ
ਮੁੱਲ ਕਰਾਉਣ ਵਿੱਚ ਭਾਵੇਂ ਡੇਢ ਕਰਾ ਲੈ, ਪੈਂਤੀ ਦੀ ਛੱਡਣੀ ਆ।
ਘਰ ਆਇਆਂ ਦਾ ਛੋਟ ਛਾਪਾ ਕਰ ਦਾਂਗੇ ਨਾ?
ਹਾਂਜੀ, ਕਰ ਦਾਂਗੇ,
ਥੋੜਾ ਬਹੁਤਾ ਵਿੱਚ ਹੀ ਕਰ ਦਾਂਗੇ।
ਕਰ ਹਾਂ, ਕਰ ਦਿਓ।
ਮਾਨ ਤਾਨ ਕਰਾਂਗੇ ਜ਼ਰੂਰ।
ਇਹ ਰੇਟ ਫਿਕਸ ਆ?
ਫਿਰ ਸੇ ਰੇਟ ਵਿੱਚ।
ਹਾਂਜੀ, ਫਿਕਸ ਹੈ ਰੇਟ।
ਠੀਕ ਆ। ਦੂਜੇ ਨੰਬਰ ਵਾਲੀ ਕੋਲ ਕਿੰਨਾ ਦੁੱਧ ਆ?
ਇਹ ਤਾਂ ਥੱਲੇ ਵੀ ਬਾਰਾਂ ਤੇਰਾਂ ਕਿਲੋ ਬਿਲਕੁਲ ਤਿਆਰ ਫੁੱਲ।
ਤਿਆਰ ਹੈ ਹਨਾ। ਝੋਟੀ ਇਹ ਵੀ ਚੰਗੀ।
ਪਹਿਲਾ ਪਹਿਲਾ ਸੂਆ ਝੋਟੀ।
ਇਹ ਦੂਜਾ, ਇਹ ਪਲੂਣ ਆ ਗਈ।
ਪਹਿਲਾ ਸੂਆ
ਲਓ ਸੱਜਣੋ, ਇਹ ਪਲੂਣ ਝੋਟੀ ਆ। ਕੱਦ ਤੇ ਢਾਂਚੇ ਬਿਲਕੁਲ ਵੱਡੇ ਆ, ਛੋਟੀਆਂ ਨਹੀਂ ਆ, ਕਿਉਂਕਿ ਜੇ ਪੈਸੇ ਵੱਡੇ ਆ ਤੇ ਮੁੱਲ ਵੀ ਵੱਡੇ ਆ, ਮੱਝਾਂ ਵੀ ਵੱਡੀਆਂ। ਠੀਕ ਹੈ ਜੀ। ਰਾਜੀ ਬਾਜੀ ਖੋਲਿਆ, ਪਹਿਲਾਂ ਝੋਟੀ ਇਹ ਪਲੂਣ ਦੇਖ ਸਕਦੇ ਜੀ। ਦੂਜੇ ਨਾਲ ਦਾ ਭੁਲੇਖਾ ਜ਼ਰੂਰ ਪਾਉਂਦੀ ਜੀ। ਲੈ ਆਓ,
ਚਾਰ ਦੰਦ ਹੋਏ ਹੋਏ।
ਚਾਰ ਦੰਦ ਆ। ਚਲੋ ਕੋਈ ਵੀ ਭੈਣ ਭਰਾ ਆਵੇ, ਉਹ ਆਪਣੀ ਨਰਖ ਪਰਖ ਜ਼ਰੂਰੀ ਕਰ ਸਕਦਾ। ਲਓ ਜੀ। ਤੇ ਬਾਈ ਜੀ ਇਹਦਾ ਰੇਟ
ਮੁੱਲ ਕਰਾਉਣ ਵਿੱਚ ਭਾਵੇਂ ਡੇਢ ਕਰਾ ਲਓ, ਇਹ ਵੀ ਇੱਕ ਪੈਂਤੀ ਦੀ ਛੱਡਣੀ ਹਾਂ ਨਾ।
ਇੱਕ ਪੈਂਤੀ ਦੀ। ਸੱਜਣੋ, ਛੋੜ ਛੱਪਾ ਇਹ ਚੋਂ ਵੀ ਹੋ ਜਾਊਗਾ। ਤੇ ਆਹ ਤੀਜਾ ਨੰਬਰ ਆ ਗਈ। ਇਹ ਲੋਹੀ ਝੋਟੀ ਆ, ਇਹ ਥੋੜਾ ਜਿਹਾ ਖਿਆਲ ਕਰਿਓ, ਕੁਛ ਲੋਹੀ ਦੇ ਵਿੱਚ ਨਾਲ ਪਾ ਮਾਰਦੀ ਆ। ਇਹ ਲਓ ਜੀ।
ਦੋ ਢਾਈ ਢਾਈ ਤਿੰਨ ਕਿਲੋ ਗਾੜ ਆ ਮਈਆਂ ਦੀ।
ਅੱਛਾ, ਦੋ ਦੋ ਢਾਈ ਢਾਈ ਕਿਲੋ ਦੀ ਗਾੜ ਹੈ ਸਾਰਿਆਂ ਵੱਲ।
ਹਰ ਕੋਈ ਜਿਹੜੀ ਮਰਜ਼ੀ ਮੈਂ ਚਲੋ।
ਸੱਜਣੋ, ਕਿਆ ਬਾਤ ਹੈ। ਥਾਨ ਵੇਖੋ, ਕੁਲਫੀ ਵਾਲਾ ਨੋਕ ਵਾਲਾ ਥਾਨ ਲੱਗਾ, ਬਿਲਕੁਲ ਲੋਹੀ ਝੋਟੀ ਆ ਗਈ ਆ। ਇਹ ਰਾਜਸਥਾਨ ਦੀਆਂ ਇਹ ਸੱਜਣੋ, ਜਿਵੇਂ ਜਫਰਾਬਾਦੀ ਥੋੜਾ ਜਿਹਾ ਖਿਆਲ ਰੱਖਦੀਆਂ ਸਿੰਘਾਂ ਦਾ। ਠੀਕ ਹੈ ਜੀ। ਤੇ ਇਹਦੀ ਬਾਈ ਜੀ ਕੀਮਤ
ਇੱਕ ਤੀਹ ਦੀ ਵਿੱਚ ਹੀ ਛੱਡਾਂਗੇ ਪੱਕੀ ਹਾਂ ਨਾ।
ਇੱਕ ਤੀਹ ਦੀ। ਠੀਕ ਹੈ। ਚੌਥੇ ਨੰਬਰ ਵਾਲੀ ਖੁੱਲ ਗਈ।
ਇਹ ਥੱਲੇ ਬਾਰਾਂ ਤੇਰਾਂ ਕਿਲੋ ਫੁੱਲ ਤਿਆਰ ਦੁੱਧ ਹੈਗਾ।
ਠੀਕ ਹੈ। ਇਹ ਚੌਥੇ ਨੰਬਰ ਵਾਲੀ ਕੋਲ ਕਿੰਨਾ ਹੈ?
ਇਹ ਥੱਲੇ ਪੰਦਰਾਂ ਕਿਲੋ ਹੋਊ ਤਿਆਰ ਫੁੱਲ, ਭਾਵੇਂ ਚਾਰ ਡੰਗ ਚੋਕੇ ਲੈ ਜੇ।
ਪੰਦਰਾਂ ਕਿਲੋ ਹਨਾ। ਠੀਕ ਆ। ਪੰਦ ਚਾਰ ਦੰਦ ਆ ਗਈ ਨਾ।
ਚੌਕੀ ਮੂੰਹ ਹੈ ਪਹਿਲਾਂ। ਹਾਂਜੀ।
ਲਓ ਸੱਜਣੋ, ਇਹ ਚਾਰ ਦੰਦ ਜੇ ਝੋਟੀ। ਵਾਹ ਵਾਹ ਵਾਹ, ਨਾੜਾਂ ਨੂੜਾਂ ਚੌਂਕਦੀਆਂ, ਘੱਟ ਵਾਲਾ ਲੇਵਾ ਆ ਗਿਆ ਹੁੰਦਾ। ਸਿੰਘ ਆ ਗਿਆ ਬਿੰਦੀਆਂ ਵਾਲਾ, ਕਿੰਗਰਿਆਂ ਵਾਲਾ ਸਿੰਘ ਆ ਗਿਆ। ਥਾਣ ਬਹੁਤ ਸੋਹਣਾ ਲੱਗਾ ਕਰਮ ਵਾਲੀ ਨੂੰ। ਰਾਜੀ ਬਾਜੀ ਸੱਜਣੋ ਇਹ ਵੀ ਪੂਰੀ ਆ, ਪਲੂਣ ਹੀ ਆ ਝੋਟੀ ਇਹ ਵੀ। ਪੰਦਰਾਂ ਕਿਲੋ ਪਲੂਣ ਹੀ ਫਿਰ ਪਾਤਾ ਹਨਾ। ਤੇ ਇਹਦਾ ਰੇਟ
ਮੁੱਲ ਸੱਠ, ਦੇਣੀ ਪੰਤਾਲੀ ਦੀ ਹਾਂ ਨਾ।
ਪੰਤਾਲੀ ਦੀ। ਠੀਕ ਆ ਜੀ। ਤੇ ਇਹ ਪੰਜਵੇਂ ਨੰਬਰ ਤੇ ਆ ਗਈ।
ਇਹ ਥੱਲੇ ਚੌਦਾਂ ਪੰਦਰਾਂ ਕਿਲੋ ਤਿਆਰ ਫੁੱਲ।
ਠੀਕ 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 ਆ।
ਸਿੰਗ ਦੀ ਬਣਤਰ ਇਹਦੀ ਵੀ ਚੰਗੀ ਆ ਤੇ ਪੰਦਰਾਂ ਚੌਦਾਂ ਪੰਦਰਾਂ ਕਿਲੋ ਜਿਹੜਾ ਭਾਂਡੇ 'ਚ ਦੁੱਧ ਪਾਉਂਦੀ ਪਈ ਆ, ਕਾਹਲੀ ਪੈਂਦੀ ਹੈ। ਲਓ ਜੀ, ਇਹਦੇ ਮਗਰ ਕੱਲੀ ਤੇ ਕੱਟਾ ਨਾ।
ਇਹਦੇ
ਇਹਦੇ ਮਰ ਕੱਟਾ।
ਠੀਕ ਆ ਸੱਜਣੋ, ਇਹਦੇ ਕੱਲੀ ਤੇ ਮਗਰ ਕੱਟਾ ਹੈ, ਬਾਕੀ ਸ਼ਾਮ ਮਗਰ ਕੱਟੀਆਂ।
ਮਗਰ ਕੱਟਾ ਹੈ ਜੀ।
ਤੇ ਇੱਕ ਤਰ੍ਹਾਂ ਤੁਹਾਨੂੰ ਨੇੜ ਤੋਂ ਥਣ ਵੀ ਚੈੱਕ ਕਰਵਾਵਾਂਗੇ ਸਾਰੀਆਂ ਦੇ। ਇਹਦਾ ਰੇਟ
ਇਹ ਪੰਤਾਲੀ ਦੀ ਛੱਡਣੀ ਹਾਂ ਨਾ।
ਇੱਕ ਪੰਤਾਲੀ ਜੀ। ਠੀਕ ਆ। ਆਹ ਦੂਜਾ ਸੂਆ, ਇਹ ਦੂਜਾ ਆ ਗਿਆ।
ਆਹ ਦੂਜਾ ਸੂਆ ਝੋਟੀ।
ਤੇ ਇਹਦੇ ਕੋਲ ਦੁੱਧ ਕਿੰਨਾ ਆਊ?
ਬਾਰਾਂ ਕਿਲੋ, ਗਿਆਰਾਂ ਬਾਰਾਂ ਕਿਲੋ ਤਿਆਰ ਜੀ।
ਲਓ ਜੀ, ਗਿਆਰਾਂ ਬਾਰਾਂ ਗਿਆਰਾਂ ਬਾਰਾਂ ਤੇ ਚੱਲ ਰਹੀ ਸੱਜਣੋ। ਸੂਆ ਤੁਹਾਨੂੰ ਦੱਸਿਆ ਕੋਈ ਦਸਾਂ ਤੋਂ ਲੈ ਕੇ, ਹਾਂ, ਦਸਾਂ ਪੰਦਰਾਂ ਦਿਨਾਂ ਦੇ ਏੜ ਗੇੜ ਸੂਈਆਂ ਸਾਰੀਆਂ ਹੀ।
ਭਾਵੇਂ ਮਾਲਕ ਨੇ ਜੀ ਨਹੀਂ ਲਾਇਆ, ਹੁਣ ਜੀ ਲਾਇਆ ਥੋੜਾ।
ਕੋਈ ਮੈਲੇ ਤੋਂ ਚੱਲ ਰਹੀ ਹੈ, ਕਿਸੇ ਨੇ ਚੱਲਣਾ, ਕੋਈ ਚੱਲ ਚੁੱਕੀ ਹੈ। ਤੇ ਇਹਦੇ ਮਗਰ ਵੀ ਕੱਟੀ ਆ। ਇਹਦਾ ਰੇਟ ਇੱਕ ਲੱਖ ਤੇ ਦਸ ਹਜ਼ਾਰ ਦੀ।
ਇਹ ਇੱਕ ਦਸ ਦੀ ਛੱਡਾਂਗੇ ਵੀਰ ਜੀ।
ਠੀਕ ਆ, ਲੈ ਆਓ ਦੂਜੀ। ਸੱਤਵੇਂ ਨੰਬਰ ਵਾਲੀ ਕਿਹਦੇ ਕੋਲ ਕਿੰਨਾ ਦੁੱਧ ਮੌਕੇ ਦਾ?
ਬਾਰਾਂ ਕਿਲੋ ਪੱਕਾ ਤਿਆਰ ਫੁੱਲ।
ਬਾਰਾਂ ਕਿੱਲੋ
ਬਾਰਾਂ ਕਿਲੋ। ਇਹ ਸੂਆ ਦੂਜਾ,
ਭਾਵੇਂ ਇਹ ਦੂਜਾ ਸੂਆ।
ਇਹ ਦੂਜਾ ਸੂਆ ਜੀ।
ਕੁਛ ਪਹਿਲਾ ਸੂਆ ਤੇ ਕੁਛ ਦੂਜਾ, ਹਨਾ?
ਹਾਂਜੀ, ਤੀਜਾ ਸੂਆ ਕੋਈ ਨਹੀਂ ਹੈਗੀ ਜੀ।
ਤੀਜਾ ਸੂਆ ਕੋਈ ਵੀ ਨਹੀਂ ਹੈਗੀ ਝੋਟੀ। ਪਹਿਲਣਾ ਤੇ ਦੂਜਣਾ ਹੀ ਆ ਸੱਜਣੋ। ਮਾਲ ਸਾਰਾ ਰਾਜਸਥਾਨ ਦਾ ਤੁਹਾਨੂੰ ਦੱਸਿਆ। ਤੇ ਇਹ ਬਿਲਕੁਲ ਜੈਡ ਬਲੈਕ ਝੋਟੀ ਆ। ਬਾਕੀ ਕੱਦ ਢਾਂਚਾ ਫੁੱਲ ਵੱਡਾ ਹੈ।
ਗਾਵਾਂ ਵੀ ਹੁੰਦੀਆਂ ਆਪਣੇ ਕੋਲ, ਕੋਈ ਗੱਲ ਨਹੀਂ, ਆ ਜਾਇਆ ਕਰੋ।
ਠੀਕ ਆ, ਗਾਵਾਂ ਵੀ ਮਿਲ ਜਾਂਦੀਆਂ। ਲਓ ਜੀ, ਇਹਦਾ ਵੀ ਲੇਵਾ ਬਹੁਤ ਸੋਹਣਾ ਹੈ, ਬਟਨਾਂ ਵਾਲਾ ਲੇਵਾ ਇਹਦਾ ਕਰਮਾਂ ਵਾਲੀ ਦਾ।
ਪੰਜ ਵਜੇ ਚਵਾਈ ਸਵੇਰ ਦੀ।
ਹੂੰ ਥਣ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਦਾ। ਲਓ ਜੀ, ਤੇ ਇਹਦਾ ਰੇਟ ਬਾਈ ਜੀ ਇੱਕ ਲੱਖ
ਜੀ ਇੱਕ ਪੈਂਤੀ ਦੀ ਛੱਡਾਂਗੇ ਵੀ।
ਇੱਕ ਪੈਂਤੀ ਦੀ ਛੱਡਾਂ।
ਪੈਂਤੀ ਹਜ਼ਾਰ ਦੀ। ਸੱਜਣੋ, ਨੇੜ ਤੋਂ ਥਣ ਤੁਹਾਨੂੰ ਇਸ ਤਰ੍ਹਾਂ ਵਿਖਾ ਦਈਏ। ਲਓ ਜੀ,
ਬਿੰਦਰ ਮੈਂ ਸਿੱਧੀ ਕਰਕੇ ਕੈਮਰਾ ਜੀ।
ਆਹ ਕਰਿਓ ਮੈਂ ਸਿੱਧੀ ਬਾਈ ਜੀ।
ਚੋਣ ਬਹੁਤ ਪੋਲੀਆਂ ਸਾਰੀਆਂ, ਏਡੀਆਂ ਪੋਲੀਆਂ ਭਾਵੇਂ ਜਨਾਨੀ ਚੋਲੇ।
ਠੀਕ ਹੈ ਜੀ।
ਹਰ ਕੇ ਅੱਗੇ ਗਾੜ ਮੈਂ ਦੋ ਦੋ ਢਾਈ ਢਾਈ ਕਿਲੋ, ਭਾਵੇਂ ਚਾਰ ਡੰਗ ਚੁੱਕ ਲੈ ਜੇ ਕੋਈ।
ਲਓ ਸੱਜਣੋ, ਹਰ ਕਿਸੇ ਮੈਂ ਦੀ ਬਾਈ ਹੋਣੀ ਕਹਿੰਦੇ ਕਿ ਗਾੜ ਦੋ ਦੋ ਢਾਈ ਢਾਈ ਕਿਲੋ ਦੀ ਗਾੜ ਹੋਊਗੀ।
ਇਹ ਕਿਹੜੀ ਮੰਡੀ ਭਾਵੇਂ ਚਾਰ ਡੰਗ ਚੁੱਕ ਲੈ ਜੇ।
ਬਿਲਕੁਲ ਬਿਲਕੁਲ, ਲੇਵੇ ਪੂਰੇ ਜ਼ਬਰਦਸਤ ਆ, ਲੇਵਿਆਂ ਨੂੰ ਕੋਈ ਕਸਰ ਨਹੀਂ ਆ। ਇਹ ਚੌਦਾਂ ਪੰਦਰਾਂ ਕਿਲੋ ਮੌਕੇ ਦਾ ਇਹਨਾਂ ਦੋ ਝੋਟੀਆਂ ਦਾ।
ਮੌਕੇ ਦਾ ਤਿਆਰ ਫੁੱਲ।
ਲਓ ਜੀ, ਤੇ ਥਣ ਦੀ ਵਿਰਲ ਵੁਰਲ ਬਹੁਤ ਚੰਗੀ ਸੱਜਣੋ, ਲੇਵੇ ਚੰਗੇ ਆ। ਲਓ ਜੀ, ਵਾਹ ਵਾਹ, ਬਹੁਤ ਸੋਹਣੇ ਆ। ਉਹਦਾ ਵਿਖਾ ਦਿਓ। ਲਓ ਜੀ ਸੱਜਣੋ, ਲੇਵਿਆਂ ਦੀ ਬਣਤਰ ਚੰਗੀ ਆ। ਫਾਰਮ ਤੇ ਵਿਜ਼ਿਟ ਕਰਕੇ ਜਿਹੜਾ ਵੀ ਪੀਸ ਚੰਗਾ ਲੱਗਾ ਚੁਣ ਕੇ ਖਰੀਦਦਾਰੀ ਕਰ ਸਕਦੇ ਜੇ, ਕਿਉਂਕਿ ਤੁਹਾਨੂੰ ਪਹਿਲਾਂ ਦੱਸਿਆ ਜਿੰਨਾ ਕੁ ਗੁੜ ਪਾਵਾਂਗੇ ਓਨਾ ਮਿੱਠਾ ਹੁੰਦਾ ਜਾਊਗਾ। ਸਾਰੇ ਪਸ਼ੂ ਚੰਗੇ ਦੁਧਾਰੂ ਆ। ਮਾਲ ਤੁਹਾਨੂੰ ਪਤਾ ਖਰਚ ਖਰਚਾ ਦੇ ਨਾਲ ਹੀ ਆਉਂਦਾ, ਦੂਰੋਂ ਲਿਆਈਏ ਤੇ ਚੰਗਾ ਸਾਰਾ ਦੁਧਾਰੂ ਆ। ਸਤਿ ਸ਼੍ਰੀ ਅਕਾਲ ਜੀ।